ਫਰੀਡਮ ਫਾਇਟਰ ਉੱਤਰਾਧਿਕਾਰੀ ਸੰਸਥਾ ਪੰਜਾਬ ਰਜਿਸਟਰਡ ਦੀ ਮਹੀਨਾਵਾਰ ਮੀਟਿੰਗ ਡਿਪਟੀ ਕਮਿਸ਼ਨਰ ਦੇ ਦਫ਼ਤਰ ਵਿਖੇ ਸਹਾਇਕ ਕਮਿਸ਼ਨਰ ਹਰਬੰਸ ਸਿੰਘ ਨਾਲ ਹੋਈ, ਜਿਸ ਵਿੱਚ ਸੁਤੰਤਰਤਾ ਸੈਨਾਨੀਆਂ ਨੂੰ ਆ ਰਹੀਆਂ ਮੁਸ਼ਕਿਲਾਂ ਸੰਬੰਧੀ ਵਿਚਾਰ ਵਟਾਂਦਰਾ ਹੋਇਆ। ਸਰਕਾਰ ਵੱਲੋਂ ਬਜ਼ੁਰਗਾਂ, ਹੈਂਡੀਕੈਪ ਤੇ ਸੀਨੀਅਰ ਸਿਟੀਜ਼ਨ ਨੂੰ ਹਰ ਥਾਂ ਵਿਸ਼ੇਸ਼ ਸਹੂਲਤਾਂ ਦਿੰਦੀ ਹੈ। ਮੀਟਿੰਗ ਵਿੱਚ ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰ ਚੋਂ ਕੋਈ ਸਰਕਾਰੀ ਹਸਪਤਾਲਾਂ, ਡਿਸਪੈਂਸਰੀਆਂ ਵਿੱਚ ਜਾਂਦੇ ਹਨ ਤਾਂ ਉਹਨਾਂ ਲਈ OPD ਅਲੱਗ ਲਗਵਾਈ ਜਾਵੇ। ਕੈਂਸਰ ਹਸਪਤਾਲ ਸੰਗਰੂਰ ਵਿੱਚ ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰਾਂ ਨੂੰ ਸਰਕਾਰੀ ਹਸਪਤਾਲਾਂ ਦੀ ਤਰਜ਼ ਤੇ ਫ੍ਰੀ ਇਲਾਜ ਦੀ ਸਹੂਲਤ ਦਿੱਤੀ ਜਾਵੇ। ਸੁਤੰਤਰਤਾ ਸੈਨਾਨੀਆਂ ਦੇ ਨਾਂ ਤੇ ਸਕੂਲਾਂ, ਪਿੰਡਾਂ ਵਿੱਚ ਸੜਕਾਂ ਦੇ ਨਾਂ ਰੱਖਣ ਸਮੇਂ ਲਗਾਈਆਂ ਸ਼ਰਤਾਂ ਵਿੱਚ ਢਿੱਲ ਦਿੱਤੀ ਜਾਵੇ। ਸੁਤੰਤਰਤਾ ਸੈਨਾਨੀਆਂ ਨੂੰ 600 ਯੂਨਿਟ ਮੁਫਤ ਬਿਜਲੀ ਬਿਨਾਂ ਸ਼ਰਤ ਦਿੱਤੀ ਜਾਵੇ। ਇਸੇ ਤਰ੍ਹਾਂ ਜਮਾਲਪੁਰਾ ਦੇ ਪਾਰਕ ਵਿੱਚ ਸੈਨਾਨੀਆਂ ਦੀ ਯਾਦ ਵਿੱਚ ਲਗਾਏ ਗਏ ਪੱਥਰ ਤੇ ਸੁਤੰਤਰਤਾ ਸੈਨਾਨੀਆਂ ਦੇ ਨਾਂ ਮਾਨ ਸਨਮਾਨ ਨਾਲ ਚੰਗੀ ਤਰ੍ਹਾਂ ਲਿਖੇ ਜਾਣ। ਅੱਗੇ ਹੋਰ ਕੀ ਕਿਹਾ ਏ, ਤੁਸੀਂ ਸੁਣੋ।
ਕਹਿੰਦੇ ਵੀ ਸਾਰਾ ਕੁਛ ਕਰਾਂਗੇ ਅਸੀਂ, ਸਾਰਾ ਵਿਸ਼ਵਾਸ ਦਵਾਤਾ ਉਹਨੇ ਸਾਨੂੰ। ਕਹਿੰਦੇ ਵੀ ਠੀਕ ਆ, ਅਸੀਂ ਮੰਨਾਂਗੇ ਤੁਹਾਡੀਆਂ ਮੰਗਾਂ ਜਿਹੜੀਆਂ, ਉਹ ਮਹਿਕਮੇ ਵਾਲਿਆਂ ਨੂੰ ਦੱਸਾਂਗੇ ਜਿਹੜੇ ਮਹਿਕਮੇ ਦੀਆਂ ਮੰਗਾਂ ਨੇ।
ਕੀ ਨਾਮ ਹੈ ਜੀ ਆਪਣਾ?
ਸੁਭਾਸ਼ ਬੋਰਾ।
ਜਿਹੜੀ ਅੱਜ ਤੁਹਾਡੀ ਐਡੀਸ਼ਨਲ ਡਿਪਟੀ, ਸਹਾਇਕ ਡਿਪਟੀ ਕਮਿਸ਼ਨਰ ਨਾਲ ਮੀਟਿੰਗ ਹੋਈ ਹੈ ਸੰਗਰਾਮੀਆਂ ਨੂੰ ਲੈ ਕੇ, ਉਹ 'ਚ ਕੀ ਕੀ ਮੰਗਾਂ ਰੱਖੀਆਂ ਗਈਆਂ?
ਇੱਕ ਤਾਂ ਸਾਡੀ ਉਹਨਾਂ ਦੇ ਨਾਲ ਮੈਡੀਕਲ ਹਸਪਤਾਲਾਂ ਵਾਸਤੇ ਸਾਡੀ ਹੈਲਪ ਵਾਸਤੇ ਸੀਗੀ ਕਿ ਸਾਰੇ ਹਸਪਤਾਲਾਂ ਦੇ ਵਿੱਚ, ਆਪਣੇ ਜ਼ਿਲ੍ਹੇ ਦੇ ਹਸਪਤਾਲਾਂ ਦੇ ਵਿੱਚ ਸਭ ਕਿਤੇ, ਮਤਲਬ OPD ਦੇ ਵਿੱਚ ਵੀ ਸੁਤੰਤਰਤਾ ਸੈਨਾਨੀਆਂ ਦਾ ਅਲੱਗ ਹੀ ਲਗਾਇਆ ਜਾਵੇ, ਲਾਈਨ ਲਗਾਈ ਜਾਵੇ ਤੇ ਸਭ ਨੂੰ ਮਾਣ ਸਨਮਾਨ ਦਿੱਤਾ ਜਾਵੇ ਸੁਤੰਤਰਤਾ ਸੈਨਾਨੀਆਂ ਨੂੰ। ਦੂਸਰਾ, ਅਸੀਂ ਆਪਣੇ ਸੰਗਰੂਰ ਦੇ ਵਿੱਚ ਕੈਂਸਰ ਹਸਪੀਟਲ ਦੇ ਵਿੱਚ ਵੀ ਅਸੀਂ ਸਰਕਾਰੀ ਹਸਪਤਾਲਾਂ ਦੀ ਤਰਜ਼ ਦੇ ਉੱਪਰ ਆਪਣਾ ਫ੍ਰੀ ਇਲਾਜ ਚਾਹੁੰਦੇ ਹਾਂ ਵੀ ਸਾਡੇ ਪਰਿਵਾਰਾਂ ਨੂੰ ਫ੍ਰੀ ਇਲਾਜ ਮਿਲਿਆ ਜਾਵੇ। ਤੀਸਰਾ, ਸਾਡੇ ਜਮਾਲਪੁਰੇ ਦੇ ਵਿੱਚ ਇੱਕ ਸੁਤੰਤਰਤਾ ਸੈਨਾਨੀਆਂ ਵਾਸਤੇ ਇੱਕ ਨੀਂਹ ਪੱਥਰ ਲਾਇਆ ਹੋਇਆ, ਸਟੈਚੂ ਲਗਾਇਆ ਹੋਇਆ, ਉਹਦੇ ਵਿੱਚ ਸਾਡਾ ਮਤਲਬ ਮਾਣ ਸਨਮਾਨ ਦੇ ਨਾਲ ਸਾਡੇ ਬਜ਼ੁਰਗਾਂ ਦੇ ਮਾਣ ਸਨਮਾਨ ਨੂੰ ਉੱਥੇ ਠੀਕ ਕੀਤਾ ਜਾਵੇ। ਤੇ ਇੱਕ ਸਾਨੂੰ ਜਿਹੜੀ 600 ਯੂਨਿਟ ਬਿਜਲੀ ਫ੍ਰੀ ਹੈ, ਉਹ ਵੀ ਸਾਨੂੰ ਬਿਨਾਂ ਸ਼ਰਤ ਤੋਂ ਬਿਜਲੀ ਮਿਲਣੀ ਚਾਹੀਦੀ ਹੈ। ਬਸ ਸਾਡੀਆਂ ਇਹੀ ਛੋਟੀਆਂ ਛੋਟੀਆਂ ਮੰਗਾਂ ਨੇ। ਸਾਡੀ ਸਰਕਾਰ ਨੂੰ ਦਰਖਾਸਤ ਹੈ, ਸਾਡੀਆਂ ਮੰਗਾਂ ਮੰਨੀਆਂ ਜਾਣ।